ਇੰਨੇ ਜ਼ਿਆਦਾ ਨੇ ਇਹ ਬਈ, ਆਈ ਜਾਂਦੇ ਨੇ ਤੇ ਜਾਈ ਜਾਂਦੇ ਨੇ। ਇੱਥੋਂ ਬਈ ਦਾਣੇ ਕੱਢ ਲੈਂਦੇ ਨੇ ਪੈਪ ਚੋਂ ਚੁੰਝ ਨਾਲ ਚੌਲ ਦੇ ਤੇ ਲੈ ਜਾਂਦੇ ਨੇ ਤੇ ਆਪਦੇ ਰੱਖ ਆਉਂਦੇ ਨੇ, ਫੇਰ ਆ ਜਾਂਦੇ ਨੇ, ਫੇਰ ਲੈ ਜਾਂਦੇ ਨੇ, ਫੇਰ ਰੱਖ ਆਉਂਦੇ। ਇਹ ਫੈਕਟਰੀ। ਸਤਿ ਸ਼੍ਰੀ ਅਕਾਲ, ਮੈਂ ਅੰਮ੍ਰਿਤਪਾਲ ਸਿੰਘ ਸਵਾਗਤ ਕਰਦਾ ਤੁਹਾਡਾ ਨਵੇਂ ਦਿਨ ਅਤੇ ਨਵੀਂ ਵੀਡੀਓ ਦੇ ਵਿੱਚ। ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, 1 ਮਿੰਟ। ਸਤਿ ਸ਼੍ਰੀ ਅਕਾਲ, ਮੈਂ ਅੰਮ੍ਰਿਤਪਾਲ ਸਿੰਘ ਸਵਾਗਤ ਕਰਦਾ ਤੁਹਾਡਾ ਨਵੇਂ ਦਿਨ ਅਤੇ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਵੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਫਿਲਹਾਲ ਦੋਸਤੋ, ਹੁਣ ਮੈਂ ਨਾ ਇੱਕ ਵੀਡੀਓ ਸ਼ੂਟ ਕਰਕੇ ਹਟਿਆ, ਵੀਡੀਓ ਬਣਾ ਕੇ ਹਟਿਆ ਤੇ ਹੁਣੀ ਹੁਣੀ ਮੈਂ ਵਲੌਗ ਸਟਾਰਟ ਕਰਤਾ। ਤੇ ਆ ਪਿੱਛੇ ਸਮਾਨ ਜਿਹੜਾ ਤੁਸੀਂ ਦੇਖ ਰਹੇ ਹੋ, ਹੱਥ 'ਚ ਗੰਨਾ ਦੇਖ ਰਹੇ ਹੋ, ਇਹ ਵੀਡੀਓ ਆ ਗਈ ਤੇ ਜਿਹਨੇ ਨਹੀਂ ਦੇਖੀ ਹਲੇ ਤੱਕ ਜਾ ਕੇ ਦੇਖੋ। ਤੇ ਫਿਲਹਾਲ ਹੁਣ ਮੈਂ ਚੱਲਿਆ ਘਰੇ ਤੇ ਆ ਪਿੱਛੇ ਆਪਣੀਆਂ ਮੂਲੀਆਂ ਸੀ। ਵੀਡੀਓ ਦਾ ਥੋੜ੍ਹਾ ਜਿਹਾ ਟਾਈਟਲ ਤੁਹਾਨੂੰ ਦੱਸ ਦਿੰਦਾ, ਟੌਪਿਕ ਆਪਾਂ ਖੇਤਾਂ ਦੇ ਫੂਡ ਟਰਾਈ ਕੀਤੇ ਆ। ਓਹੋ, ਤੁਸੀਂ ਉਹ ਫੂਡ ਤਾਂ ਬਹੁਤ ਖਾਧਾ, ਉਹ ਫਾਸਟ ਫੂਡ, ਆਪਾਂ ਖੇਤਾਂ ਦਾ ਫੂਡ ਟਰਾਈ ਕੀਤਾ, ਉਹ ਵੀ ਜ਼ਰੂਰ ਜਾ ਕੇ ਦੇਖਿਓ ਵੀਡੀਓ। ਤੇ ਹੁਣ ਆਪਾਂ ਫਿਲਹਾਲ ਜਾਂਦੇ ਆ ਘਰੇ, ਘਰੇ ਆ ਕੇ ਮਿਲਦੇ ਆ ਤੁਹਾਨੂੰ। ਇਤਿਹਾਸ ਕਿਸੀ ਕਾ ਵਕਤ। ਬਾਈ, ਵੇਲਾ ਜਿਹੜਾ 3 ਵਜੇ ਦਾ ਹੋ ਚੁੱਕਿਆ ਤੇ ਚਾਹ ਚੂਹ ਪੀ ਕੇ ਮੈਂ ਮੇਰੇ ਦਾਦੇ ਨੂੰ ਲੈ ਕੇ ਨੀਰਾ ਵੱਢਣ ਆ ਗਿਆ ਬਾਈ ਕਿਸੇ ਦੇ ਖੇਤ, ਠੀਕ ਆ। ਤੇ ਵੇਲਾ ਜਿਹੜਾ 3 ਵਜੇ ਦਾ ਹੋ ਗਿਆ ਤੇ ਮੈਂ ਵੀਡੀਓ ਵੀ ਐਡਿਟ ਕਰਨੀ ਆ ਤੇ ਘਰੇ ਫੋਨ ਚਾਰਜ ਲਾਇਆ ਸੀ, ਉਦੋਂ ਲਾਈਟ ਹੈ ਨਹੀਂ। ਤੇ ਆ ਗਈ ਆਪਣੀ ਰੇਹੜੀ। ਤੇ ਜਿਹੜਾ ਇੱਥੇ ਆਹ ਦਰਖਤ ਆ, ਇਹ ਆਪਣੇ ਗਵਾਂਢੀਆਂ ਦੇ ਖੇਤ ਆ। ਤੇ ਜਿਹੜਾ ਆਹ ਦਰਖਤ ਤੁਸੀਂ ਦੇਖ ਰਹੇ ਹੋ ਬਾਈ, ਇਹ ਦਰਖਤ ਬਹੁਤ ਪੁਰਾਣਾ ਤੇ ਬਹੁਤ ਅਨਮੋਲ ਆ। ਇਸ ਦੇ ਉੱਤੇ ਐਡੀਆਂ ਐਡੀਆਂ ਮਟੋਲੀਆਂ ਜਿਹੀਆਂ ਲੱਗਦੀਆਂ ਪੀਲੀਆਂ ਪੀਲੀਆਂ, ਠੀਕ ਆ। ਤੇ ਉਹਦੇ ਵਿੱਚ ਭਰੀ ਹੁੰਦੀ ਆ ਚਿਪਚਿਪੀ ਗੂੰਦ ਜਿਹੀ, ਜਿਹਦੀ ਵਰਤੋਂ ਆਪਾਂ ਗੂੰਦ ਲਈ ਕਰ ਦਿੰਦੇ ਆ। ਜੋ ਛੁੱਟੀਆਂ ਵਿੱਚ ਸਕੂਲਾਂ ਦਾ ਕੰਮ ਮਿਲਦਾ ਸੀ ਨਾ, ਉਹ ਤੋੜ ਕੇ ਲੈ ਆਉਂਦੇ ਸੀ ਅਸੀਂ। ਇੱਥੇ ਆਉਂਦੇ ਹੁੰਦੇ ਸੀ ਦਾਦੇ ਹੋਰਾਂ ਨਾਲ ਖੇਤ ਤੇ ਵਾਹਵਾ ਸਾਰੀਆਂ ਤੋੜ ਕੇ ਲੈ ਆਉਂਦੇ ਸੀਗੇ ਤੇ ਪੱਤੇ ਚਿਪਕਾਉਣੇ ਹੁੰਦੇ ਸੀ, ਫੋਟੋਆਂ ਚਿਪਕਾਉਣ ਦਾ ਕੰਮ ਮਿਲਦਾ ਸੀ ਤੇ ਉੱਥੇ ਉਹ ਚਿਪਕਾ ਦਿੰਦੇ ਸੀ। ਆਹ ਦਰਖਤ ਤੇ ਹੁਣ ਤਾਂ ਚਲੋ ਪੱਤਝੜ ਦੀ ਰੁੱਤ ਆ, ਜਿਵੇਂ ਮੈਂ ਦੱਸਿਆ ਹੀ ਸੀ ਪਹਿਲਾਂ ਵੀ, ਤੇ ਹੁਣ ਤਾਂ ਚਲੋ ਇਹ ਤੇ ਕੁਝ ਵੀ ਨਹੀਂ ਲੱਗਿਆ, ਬਟ ਹੁਣ ਸਟਾਰਟਿੰਗ ਉਹ ਹੋ ਚੁੱਕੀ ਆ। ਤੁਹਾਨੂੰ ਦਿਖਾਵਾਂ ਉਹ ਚੀਜ਼ ਲੱਗਣ ਦੀ।
ਆਹ ਦੇਖੋ, ਏਦਾਂ ਏਦਾਂ ਤੇ ਇਹ ਇੱਕ ਇੱਕ ਮਟੋਲੀ ਐਡੀ ਐਡੀ ਹੋ ਜਾਂਦੀ ਆ ਤੇ ਵਿੱਚੋਂ ਨਿਕਲੀ ਜਾਂਦਾ। ਸਾਈਡ ਤੋਂ ਮਾੜੀ ਤੋੜ ਕੇ ਤੇ ਏਦਾਂ ਲਾ ਕੇ ਪੱਤੇ ਪੁੱਤੇ ਚਮਕੇਣੇ, ਹੋਰ ਫੋਟੋਆਂ ਚਿਪਕੇਣੀਆਂ, ਏਦਾਂ ਦਾ ਕੁਛ ਕਰਦੇ ਰਹਿੰਦੇ ਸੀ ਆਪਾਂ। ਚਲੋ ਹੁਣ ਨੀਰਾ ਵੱਢਦੇ ਆ। ਆਹ ਮੈਂ ਪਹਿਲੀ ਵਾਰ ਹੀ ਦੇਖਿਆ ਕਿ ਐਡਾ ਐਡਾ ਵੱਡਾ ਨੀਰਾ, ਕਿਉਂਕਿ ਠੰਡ ਬਹੁਤ ਜ਼ਿਆਦਾ ਸੀ ਤੇ ਜ਼ਮੀਨ ਛੋਟੀ ਛੋਟੀ ਸੀ ਲੋਕਾਂ ਦੀ। ਇਹਨਾਂ ਦੇ ਯਾਰ ਖੁੱਲ੍ਹੀ ਜ਼ਮੀਨ ਆ, ਖੁੱਲ੍ਹਾ ਪੈਸਾ, ਚਲੋ ਜਮੀ ਆ। ਤਾਂ ਹੀ ਕਹਿੰਦੇ ਆ ਸਾਰੀ ਪੈਸੇ ਦੀ ਖੇਡ ਆ। ਦਾਤੀ ਵੀ ਆਪਾਂ ਇਹਨਾਂ ਦੀ ਚੱਕ ਲਈ ਤੇ ਵੱਢ ਦਈਏ ਨੀਰਾ। ਦਾਦੇ ਨੂੰ ਭੇਜਤਾ ਮੈਂ ਉੱਧਰ, ਮੈਂ ਕਿਹਾ ਦੋ ਚਾਰ ਮੂਲੀਆਂ ਤੋੜ ਲਿਆ ਉੱਧਰੋਂ, ਤੇ ਹੁਣ ਮੈਂ ਨੀਰਾ ਵੱਢ ਲਾਂ ਪਹਿਲਾਂ ਕਿਰਾ। ਲਓ ਬਾਈ ਜੀ, ਗੱਡੀ ਆਪਾਂ ਭਰ ਲਿਆਂਦੀ, ਚੰਗਾ ਹੀ ਭਰ ਲਿਆਂਦਾ ਅੱਜ ਨੀਰਾ। ਦੋ ਦੋ ਪੰਡਾਂ ਤਕੜੀਆਂ ਹੀ ਲੈ ਆਂਦੀ ਆ ਤੇ ਰੇਹੜੀ ਆਪਾਂ ਭਰ ਲਈ ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਤੇ ਘਰੇ ਆ ਕੇ ਆਪਾਂ ਦੋ ਕੰਮ ਕਰਨੇ, ਪਹਿਲਾਂ ਤਾਂ ਫੋਨ ਚਾਰਜ ਕਰਨਾ, ਫਿਰ ਕਰਨੀ ਆ ਐਡੀਟਿੰਗ। ਐਡੀਟਿੰਗ ਆਪਾਂ ਨੈਕਸਟ ਲੈਵਲ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ, ਬਾਕੀ ਮਰਜ਼ੀ ਮਾਲਕ ਦੀ, ਪਰ ਆਪਾਂ ਪੂਰੀ ਆਪਦਾ 100% ਦੇਵਾਂਗੇ ਐਡੀਟਿੰਗ ਨੂੰ ਵੀ ਪੂਰੀ ਵਧੀਆ ਹੀ ਹੋਵੇ ਹਰ ਇੱਕ ਵੀਡੀਓ। ਹਰ ਇੱਕ ਚੀਜ਼ ਨੂੰ ਟਾਈਮ ਚਾਹੀਦਾ ਨਾ। ਤੇ ਬਾਈ ਇੰਨੇ ਕੁ ਥਾਂ ਦੇ ਵਿੱਚ ਤਿੰਨ ਸੈਲਰ ਦਿਖਾਉਣੇ ਆ ਤੁਹਾਨੂੰ ਅੱਗੇ, ਵੇਟ ਕਰੋ। ਇਸ ਰੇਹੜੀ ਦੀ ਇੱਕ ਖਾਸੀਅਤ ਹੈਗੀ ਆ ਬਈ, ਜਿਵੇਂ ਮਰਜ਼ੀ ਕਹੋ, ਵਜ਼ਨ ਹੁੰਦਾ ਨਾ, ਆਪੇ ਰੁੜ੍ਹੀ ਜਾਂਦੀ ਆ। ਬਸ ਦੋ ਪੈਡਲ ਮਾਰੇ, ਉਹ ਜਿੱਥੋਂ ਮੋਟਰਸਾਈਕਲ ਆ ਉੱਥੋਂ ਤੱਕ ਆਰਾਮ ਨਾਲ ਰੁੜ੍ਹੀ ਜਾਊਗੀ। ਤੇ ਬਾਕੀ ਆਪਾਂ ਵੀ ਓਕੇ ਆ। ਇੱਕ ਆਹ ਸੈਲਰ ਆ ਗਿਆ ਦੇਖੋ, ਤੇ ਇੱਕ ਉਹ ਸੀ, ਤੇ ਇੱਕ ਹੀ ਪਿੱਛੇ ਰਹਿ ਗਿਆ। ਤਿੰਨ ਸੈਲਰ ਹੈਗੇ ਆ, ਕਿਲੋਮੀਟਰ ਦਾ ਰਾਹ ਵੀ ਨਹੀਂ ਹੋਣਾ। ਕਿਲੋਮੀਟਰ ਮੰਨ ਲਓ ਚੱਲ ਤੁਸੀਂ, ਕਿਲੋਮੀਟਰ ਦੇ ਰਾਹ ਦੇ ਉੱਤੇ ਤਿੰਨ ਸੈਲਰ ਆ। ਇੱਕ ਆ ਗਿਆ, ਇੱਕ ਉਹ ਸੀ ਤੇ ਇੱਕ ਉਹ ਪਿੱਛੇ, ਤੇ ਇੱਕ ਹੈਗਾ ਬਈ ਇੱਥੇ ਔਲਿਆਂ ਦਾ ਬੂਝਾ। ਆਪਾਂ ਦੇਖਾਂਗੇ ਔਲੇ ਹੈਗੇ ਆ ਕਿ ਨਹੀਂ। ਨਹੀਂ ਆਪਣੀ ਇੱਕ ਹੋਰ ਚੀਜ਼ ਹੋ ਜੂਗੀ ਔਲਾ ਵੀਡੀਓ ਦੇ ਵਿੱਚ ਐਡ, ਉਹ ਵੀ ਆਪਾਂ ਕਲਿੱਪ ਜਿਹੜੀ ਐਡ ਕਰ ਦਾਂਗੇ। ਆਹ ਕੀ ਹੋ ਗਿਆ ਬਾਈ? ਆਹ ਸਾਹਮਣੇ ਤੁਸੀਂ ਸੁੱਕਿਆ ਸੁੱਕਿਆ ਜਿਹੜਾ ਦਰਖਤ ਦੇਖ ਰਹੇ ਹੋ, ਇਹ ਔਲਿਆਂ ਨਾਲ ਭਰਿਆ ਹੁੰਦਾ ਸੀ ਕਿਸ ਟਾਈਮ, ਬਾਹਲਾ ਟਾਈਮ ਆਪਾਂ ਕਹਿੰਦੇ ਨਹੀਂ, ਮਹੀਨਾ ਡੇਢ ਮਹੀਨੇ ਦੀ ਗੱਲ ਆ। ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਭਰਿਆ ਪਿਆ ਸੀ ਫੁੱਲ, ਇਹ ਅੱਜ ਜਮਾਂ ਹੀ ਸੁੱਕ ਗਿਆ, ਪਤਾ ਨਹੀਂ ਕੀ ਚੱਕਰ ਪੈ ਗਿਆ। ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਔਲਿਆਂ ਦਾ ਦਰਖਤ ਸੀ। ਮੈਂ ਤੇ ਚਾਚਾ ਇੱਥੋਂ ਗੱਟਾ ਭਰ ਕੇ ਲੈ ਕੇ ਗਏ ਸੀ ਔਲਿਆਂ ਦਾ ਗੱਟਾ, 6-7 ਕਿਲੋ ਔਲੇ ਲੈ ਕੇ ਗਏ ਸੀ ਅਸੀਂ ਇੱਥੋਂ। ਤੇ ਪਰ ਇਹਦੇ ਔਲੇ ਪਤਾ ਕੀ ਚੱਕਰ ਪੈ ਗਿਆ, ਉਦੋਂ ਛੋਟੇ ਸੀ, ਨਾ ਤਾਂ ਉਹਦੀ ਕੈਂਡੀ ਬਣੀ ਤੇ ਕੱਲਾ ਔਲੇ ਦਾ ਅਚਾਰ ਪਿਆ, ਨਾ ਉਹਦਾ ਮੁਰੱਬਾ ਬਣਿਆ ਚੰਗੀ ਤਰ੍ਹਾਂ। ਕੈਂਡੀ ਤਾਂ ਜਮੇ ਨਹੀਂ ਬਣੀ, ਕਿਉਂਕਿ ਕੈਂਡੀ ਬਣਾਉਣ ਵਾਸਤੇ ਉਹਨੂੰ ਵਿਚਾਲੋਂ ਕੱਟਣਾ ਪੈਂਦਾ। ਜੋ ਵਿਚਾਲੋਂ ਕੱਟਦੇ ਸੀ ਤੇ ਉਹ ਕੱਟੀ ਨਹੀਂ ਜਾਂਦੀ ਸੀ, ਸਾਰੀ ਖਰਾਬ ਹੋ ਜਾਂਦੀ ਸੀਗੀ। ਚਲੋ, ਮੈਨੂੰ ਐ ਸੀ, ਪਰ ਹੁਣ ਰੁੱਤ ਹੀ ਇਹੋ ਜਿਹੀ ਆ ਨਾ, ਦੇਖੋ ਹਰ ਇੱਕ ਦਰਖਤ ਦੀ ਪੱਤਝੜ ਆ ਗਈ, ਹਰੇਕ ਦਰਖਤ ਉਹ ਝੜਿਆ ਪਿਆ ਪੱਤੇ।
ਆਹ ਦੇਖੋ ਬਈ, ਇੰਨੇ ਸਾਰੇ ਜਿਹੜੇ ਪੰਛੀ ਇਹਦੇ ਆਲੇ ਦੁਆਲੇ ਫਿਰਦੇ ਨੇ। ਚੌਲ ਕੱਢਣ ਵਾਲੀ ਜਿਹੜੀ ਇਹ ਮਸ਼ੀਨ ਏ, ਇਹਦੇ ਆਸੇ-ਪਾਸੇ ਇੰਨੇ ਪੰਛੀ ਫਿਰਦੇ ਨੇ, ਕਿਉਂ ਫਿਰਦੇ ਨੇ? ਸਭ ਤੋਂ ਜ਼ਿਆਦਾ ਤੋਤੇ ਨੇ ਤੇ ਕਬੂਤਰ ਨੇ, ਬਾਕੀ 100% ਤਾਂ ਤੋਤੇ ਹੀ ਨੇ। ਪਤਾ ਨਹੀਂ ਕਿਉਂ ਫਿਰਦੇ ਨੇ ਯਾਰ, 100% ਤਾਂ ਤੋਤੇ ਹੀ ਨੇ ਇੱਥੇ। ਆਹ ਦੇਖੋ ਬਈ, 100% ਤੋਤੇ ਨੇ ਸਾਰੇ। 90% ਮੰਨ ਲਓ ਤੁਸੀਂ ਤੋਤੇ ਆ, 10% ਕਬੂਤਰ ਨੇ ਤੇ ਇੰਨੇ ਜ਼ਿਆਦਾ ਨੇ ਇਹ ਬਈ, ਆਈ ਜਾਂਦੇ ਨੇ ਤੇ ਜਾਈ ਜਾਂਦੇ ਨੇ। ਇੱਥੋਂ ਬਈ ਦਾਣੇ ਕੱਢ ਲੈਂਦੇ ਨੇ ਪੈਪ ਚੋਂ ਚੁੰਝ ਨਾਲ ਚੌਲ ਦੇ ਤੇ ਲੈ ਜਾਂਦੇ ਨੇ ਤੇ ਆਪਦੇ ਰੱਖ ਆਉਂਦੇ ਨੇ, ਫੇਰ ਆ ਜਾਂਦੇ ਨੇ, ਫੇਰ ਲੈ ਜਾਂਦੇ ਨੇ, ਫੇਰ ਰੱਖ ਆਉਂਦੇ। ਇਹ ਫੈਕਟਰੀ ਕਿਤੇ ਵੀ ਚੱਲਦੀ ਹੋਈ ਤੁਸੀਂ ਚੈੱਕ ਕਰ ਲਿਓ, ਐਦਾਂ ਦਾ ਹੀ ਤੁਹਾਨੂੰ ਮਾਹੌਲ ਜਿਹੜਾ ਦੇਖਣ ਨੂੰ ਮਿਲੂਗਾ।